ਫਗਵਾੜਾ ਵਿਖੇ ਸ੍ਰੀ ਰਾਧਾ ਕ੍ਰਿਸ਼ਨ ਸੇਵਾ ਸਮਿਤੀ ਵੱਲੋਂ ਸਿਟੀ ਪੈਲਸ ਪਲਾਹੀ ਰੋਡ ਵਿਖੇ 15 ਅਕਤੂਬਰ ਤੋਂ ਲੈ ਕੇ 23 ਅਕਤੂਬਰ ਤੱਕ ਸ਼ਾਮ 7 ਵਜੇ ਤੋਂ ਲੈ ਕੇ ਰਾਤ 10 ਵਜੇ ਤੱਕ ਸ੍ਰੀ ਰਾਮ ਕਥਾ ਦਾ ਹੋਵੇਗਾ ਆਯੋਜਨ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
कृष्ण सेवा समिति के सहयोग से पहली बार सिटी पैलेस फगवाड़ा में श्री राम कथा 23 अक्टूबर तक, 15 अक्टूबर 2024 से 23 अक्टूबर 2024 तक सिटी पैलेस में होने जा रही है। सभी नगर निवासियों को मैं विनम्र निवेदन करता हूं, कृपया वो आएँ, कथा प्रवचन सुनें और अपनी आत्मा का कल्याण करें। धन्यवाद।
भक्तों को सादर जय श्रीमन्नारायण। मैं स्वामी नारायणाचार्य श्री धाम अवध श्रीमद जगत गुरु रामानुजाचार्य स्वामी श्री डॉक्टर राघवाचार्य जी महाराज के कृपा पात्र शिष्य हैं और समस्त नगरवासी क्षेत्रवासी को सूचित करते हुए अपार हर्ष हो रहा है कि भगवान महती कृपा के फलस्वरूप करुणा वरुणालय भक्त वांछा तल्पतरु गुण गंभीर सौशील्य वासल आनंद कंद परमानंद श्री सच्चिदानंद भगवान की महती कृपा के फलस्वरूप फगवाड़ा के समस्त नगरवासियों को यह शुभ अवसर प्राप्त हो रहा है। 15 अक्टूबर से लेकर के 23 अक्टूबर 2024 तक सिटी पैलेस में दिव्य राम कथा का आयोजन हुआ है। आप सभी भक्तों से मेरी विनम्र प्रार्थना है कि आप सब लोग इस पावन पुनीत अवसर पर जो यह कार्यक्रम रखा गया है, आप सब लोग सादर आमंत्रित हैं। अधिक से अधिक संख्या में पधार कर भगवान की मंगलमयी कथा को श्रवण कर अपने जीवन को कृतार्थ करें। जय सिया राम, जय श्रीमन्नारायण।
ਮੀਟਿੰਗ ਦਾ ਕੀ ਏਜੰਡਾ?
ਜੈ ਸ਼੍ਰੀ ਰਾਧੇ, ਜੈ ਸ਼੍ਰੀ ਰਾਮ। ਅੱਜ ਸ਼੍ਰੀ ਰਾਧਾ ਕ੍ਰਿਸ਼ਨ ਸੇਵਾ ਸਮਿਤੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਰਾਮ ਕਥਾ ਫਗਵਾੜਾ ਦੇ ਵਿੱਚ ਸਿਟੀ ਪੈਲਸ, ਸ਼੍ਰੀ ਸਾਡੇ ਸਤੀਸ਼ ਜੀ ਜੋ ਇੱਥੇ ਦੇ ਮਾਲਿਕ ਹਨ, ਇਹਨਾਂ ਦੇ ਪੈਲਸ ਦੇ ਵਿੱਚ 15 ਤਰੀਕ ਤੋਂ ਲੈ ਕੇ 23 ਤਰੀਕ ਤੱਕ ਜੋ ਰਾਮ ਕਥਾ 7 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਹੋ ਰਹੀ ਆ। ਮੈਂ ਸ਼ਹਿਰ ਨਿਵਾਸੀਆਂ ਨੂੰ ਆਪਣੇ ਵੱਲੋਂ ਸਾਰੇ ਧਾਰਮਿਕ ਪੋਲੀਟੀਕਲ ਨੂੰ ਇਹ ਬੇਨਤੀ ਕਰਦਾ ਵੀ 14 ਤਰੀਕ ਨੂੰ ਸ਼ਾਮ ਨੂੰ 4 ਵਜੇ ਤੋਂ ਲੈ ਕੇ 6 ਵਜੇ ਤੱਕ ਮੋਹਣੀ ਜੀ ਦੇ ਮੰਦਿਰ ਤੋਂ ਜਿਹੜੀ ਸ਼ੋਭਾ ਯਾਤਰਾ, ਕਲਸ਼ ਯਾਤਰਾ ਲੈ ਕੇ ਜੋ ਸਾਡੀ ਦੇਵੀ ਜੀ ਅਯੋਧਿਆ ਤੋਂ ਆ ਰਹੇ, ਜਿਨ੍ਹਾਂ ਨੇ ਕਥਾ ਕਰਨੀ ਆ, ਇਹ ਸਾਡੇ ਪੰਡਿਤ ਜੀ ਆ ਜਿਹੜੇ ਅਯੋਧਿਆ ਤੋਂ ਆਏ ਆ, ਇਹ ਵੀ ਸ਼ਾਸਤਰੀ ਜੀ ਇਹ ਨਾਲ ਆ ਉਹਨਾਂ ਦੇ, ਸਾਡੇ ਦੀਦੀ ਜੀ ਜਿਹੜੇ ਗੁਰੂ ਜੀ ਆ, ਉਹਨਾਂ ਵੱਲੋਂ ਜਿਹੜੀ ਕਥਾ ਹੋ ਰਹੀ ਆ। 14 ਤਰੀਕ ਨੂੰ ਮੋਹਣੀ ਜੀ ਦਾ ਮੰਦਿਰ ਤੋਂ ਹੋ ਕੇ ਗੁੜ ਮੰਡੀ, ਗੁੜ ਮੰਡੀ ਤੋਂ ਹੁੰਦੀ ਹੋਈ ਬੰਸਾ ਬਾਜ਼ਾਰ, ਬੰਸਾ ਬਾਜ਼ਾਰ ਤੋਂ ਹੁੰਦੀ ਹੋਈ ਗਊਸ਼ਾਲਾ ਰੋਡ, ਗਊਸ਼ਾਲਾ ਰੋਡ ਤੋਂ ਹੁੰਦੀ ਹੈ ਰਾਮਗੜੀਆ ਗੁਰਦੁਆਰਾ ਰੋਡ, ਰਾਮਗੜੀਆ ਗੁਰਦੁਆਰਾ ਤੋਂ ਰੋਡ ਤੋਂ ਹੁੰਦੀ ਹੋਈ ਆਰੀ ਹਾਈ ਸਕੂਲ, ਆਰੀ ਹਾਈ ਸਕੂਲ ਤੋਂ ਰੋਡ ਤੇ ਪਲਾਹੀ ਰੋਡ ਤੇ ਜਿਹੜਾ ਸਿਟੀ ਪੈਲਸ ਆ, ਉਹਦੇ 'ਚ ਪਹਿਲੀ ਵਾਰੀ ਸਿਟੀ ਪੈਲਸ ਦੇ ਵਿੱਚ ਕਥਾ ਹੋ ਰਹੀ ਆ। ਮੈਂ ਆਪਣੇ ਵੱਲੋਂ ਸਾਰੇ ਰਾਮ ਭਗਤ ਜਿੰਨੇ ਵੀ ਆ, ਕਿਉਂਕਿ ਇਹ ਮਹੀਨਾ ਰਾਮਲੀਲਾ ਔਰ ਬੜਾ ਪ੍ਰਸਿੱਧ ਜਿਹੜਾ ਇਹ ਮਹੀਨਾ ਚੱਲ ਰਿਹਾ ਔਰ ਸਾਡੀ ਸਾਰੀ ਮੈਨੇਜਮੈਂਟ ਸ਼੍ਰੀ ਰਾਧਾ ਕ੍ਰਿਸ਼ਨ ਸੇਵਾ ਸਮਿਤੀ ਦੇ ਸਾਰੇ ਮੈਂਬਰ ਬੈਠੇ ਆ ਔਰ ਅਸੀਂ ਅੱਜ ਪਹਿਲੀ ਮੀਟਿੰਗ ਕਰਨ ਜਾ ਰਹੇ ਆ ਪ੍ਰਭੂ ਰਾਮ ਦੀ ਕਿਰਪਾ ਦੇ ਨਾਲ। ਮੈਂ ਆਪਣੇ ਵੱਲੋਂ ਸ਼ਹਿਰ ਨਿਵਾਸੀਆਂ ਨੂੰ ਇਹ ਬੇਨਤੀ ਕਰਦਾ, ਸਾਰੇ ਧਾਰਮਿਕ, ਪੋਲੀਟੀਕਲ ਸਾਰਿਆਂ ਨੂੰ ਆਮੰਤਰਨ ਆ ਔਰ ਅਸੀਂ ਇਹੀ ਬੇਨਤੀ ਕਰਦੇ ਹਾਂ, ਜਿਹੜੀ ਕਥਾ 15 ਤਰੀਕ ਤੋਂ ਲੈ ਕੇ 23 ਤਰੀਕ ਤੱਕ ਹੋ ਰਹੀ ਆ, 14 ਨੂੰ ਜਿਹੜੀ ਸ਼ੋਭਾ ਯਾਤਰਾ ਹੋ ਰਹੀ, ਉਹਦੇ ਚ ਭਾਗ ਲਓ। ਤੋ ਮੈਂ ਆਪਣੇ ਵੱਲੋਂ ਅੱਜ ਦੇ ਦਿਨ ਤੇ ਸਾਡੇ ਜਿਹੜੇ ਸਵਾਮੀ ਜੀ, ਸਾਡੇ ਜਿਹੜੇ ਆਏ ਹੋਏ ਆ ਅਯੋਧਿਆ ਤੋਂ, ਉਹ ਵੀ ਆਪਣੇ ਵੱਲੋਂ ਆਮੰਤਰਨ ਕਰਨਗੇ ਸ਼ਹਿਰ ਨਿਵਾਸੀਆਂ ਨੂੰ। ਜੈ ਸ਼੍ਰੀ ਰਾਧੇ, ਜੈ ਸ਼੍ਰੀ ਰਾਮ।
ਸ਼੍ਰੀ ਰਾਮ। ਫਗਵਾੜਾ ਨਗਰ ਨਿਵਾਸੀਆਂ ਲਈ ਬਹੁਤ ਹੀ ਖੁਸ਼ੀ ਦੀ ਖਬਰ ਹੈ ਕਿ 15 ਅਕਤੂਬਰ 2024 ਤੋਂ 23 ਅਕਤੂਬਰ 2024 ਤੱਕ ਰਾਮ ਕਥਾ ਦਾ ਆਯੋਜਨ ਮਾਨਸ ਜਾਤਕੀ ਵਿਦੇਹੀ ਸੁਰਭੀ ਜੀ, ਜੋ ਕਿ ਪ੍ਰਸਿੱਧ ਕਥਾਵਾਚਕ ਹਨ ਰਮਾਇਣ ਦੇ, ਅਯੋਧਿਆ ਤੋਂ ਆ ਰਹੇ ਆ ਔਰ ਸਾਡੇ ਨਾਲ ਜੈਨ ਸਾਹਿਬ ਬੈਠੇ ਆ। ਇਹਨਾਂ ਦੇ ਸਹਿਯੋਗ ਦੇ ਨਾਲ ਰਾਧਾ ਕ੍ਰਿਸ਼ਨ ਸੇਵਾ ਸਮਿਤੀ, ਸਿਟੀ ਪੈਲਸ, ਪਲਾਹੀ ਰੋਡ, ਫਗਵਾੜਾ, ਜਿੱਥੇ ਇਹ ਕਥਾ ਦਾ ਆਯੋਜਨ ਹੋ ਰਿਹਾ ਹੈ। ਔਰ ਮੈਂ ਸਾਰੇ ਹੀ ਰਾਮ ਭਗਤ ਨਗਰ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆ ਕੇ ਇਸ ਆਯੋਜਨ ਨੂੰ ਸਫਲ ਬਣਾਓ। ਔਰ 14 ਅਕਤੂਬਰ ਨੂੰ ਅਸੀਂ ਜੋ ਕਿ ਸ਼ੋਭਾ ਯਾਤਰਾ ਦਾ ਜੋ ਆਯੋਜਨ ਕਰ ਰਹੇ ਹਾਂ ਮੌਨੀ ਬਾਬਾ ਦੇ ਮੰਦਿਰ ਤੋਂ ਲੈ ਕੇ, ਜਿੱਦਾਂ ਕਿ ਸਾਡੇ ਪ੍ਰਧਾਨ ਜੀ ਨੇ ਰੂਟ ਦੱਸਿਆ, ਉਹਦੇ ਮੁਤਾਬਕ ਉੱਥੋਂ ਇਹ ਸ਼ੋਭਾ ਯਾਤਰਾ ਚੱਲ ਕੇ, ਕਲਸ਼ ਯਾਤਰਾ ਚੱਲ ਕੇ ਸਿਟੀ ਪੈਲਸ 'ਚ ਸਮਾਪਤ ਹੋਏਗੀ ਔਰ ਅਗਲੇ ਦਿਨ 15 ਅਕਤੂਬਰ ਤੋਂ ਰਾਮ ਕਥਾ ਦਾ ਆਯੋਜਨ ਕੀਤਾ ਜਾਏਗਾ। ਸਾਡੇ ਨਾਲ ਸਾਡੇ ਪ੍ਰਧਾਨ ਅਰੁਣ ਖੋਸਲਾ ਜੀ, ਸ਼ਾਸਤਰੀ ਜੀ ਬੈਠੇ ਆ, ਜੈਨ ਸਾਹਿਬ ਬੈਠੇ ਆ, ਅਨਿਲ ਸ਼ਰਮਾ ਜੀ, ਹੈਪੀ ਭਾਜੀ ਸਾਡੇ, ਹੋਰ ਬਹੁਤ ਸਾਰੇ ਸਾਥੀ ਸਾਡੇ। ਇਹ ਸਾਰੇ ਹੀ ਅੱਜ ਤੋਂ ਸਾਡੀ ਜੋ ਪਹਿਲੀ ਮੀਟਿੰਗ ਹੋਈ ਹੈ, ਇਸ ਤੋਂ ਬਾਅਦ ਇਹ ਲਗਾਤਾਰ ਅਸੀਂ ਇਸ ਆਯੋਜਨ ਨੂੰ ਸਫਲ ਕਰਨ ਦੇ ਲਈ ਇਕੱਠੇ ਹੋ ਕੇ ਸਾਰੀਆਂ ਜਾਣੀ ਕਿ ਜੋ ਵੀ ਧਾਰਮਿਕ ਸੰਸਥਾਵਾਂ ਹਨ, ਉਹਨਾਂ ਨੂੰ ਨਾਲ ਲੈ ਕੇ ਇਸ ਆਯੋਜਨ ਦਾ ਅਸੀਂ ਕਰਾਂਗੇ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।